ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀਆਂ ਟਰਾਲੀਆਂ ਪਾ ਪਾ ਲਿਆਉਂਦੇ ਤੁਹਾਡੇ ਲਈ। ਅਸੀਂ ਭੈਣ ਚ ਹਰਾਮੀ ਆ ਇੱਥੇ, ਹਰਾਮ ਦੀ ਕਮਾਈ ਆ ਸਾਡੀ। ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਹੀ ਨਹੀਂ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਤਾ ਅੱਗੇ ਨਹੀਂ ਜਾਣੀ ਨਾਲੇ ਚੋਂ। ਜਿਹਨੇ ਜਾਣਾ ਆ ਸਾਡੇ ਉੱਤੋਂ ਦੀ ਲੰਘ ਕੇ ਚੱਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ, ਜਾ ਕੇ ਛੱਤਰ ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਆ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ, ਅਸੀਂ ਉੱਥੇ ਸ਼ਰਾਈ ਨਹੀਂ ਤੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਉਹਨੂੰ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਇਹਦਾ ਸਿੱਖਾਂ ਦੀ ਸੇਵਾ ਵੇਖੀ ਏ, ਕੁਝ ਜਲਵਾ ਵੀ ਵੇਖਣਗੇ ਹੁਣ, ਹੁਣ ਪੈਰ ਵੀ ਵੇਖਣਗੇ ਹੁੰਦਾ ਕੀ ਏ। ਇੱਥੇ ਆਉਣ ਸਾਰੇ। ਅਸੀਂ ਆਏ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ, ਅਸੀਂ ਪੁੱਤ ਮਾਝੇ ਦੇ ਜੰਮੇ ਆ। ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲਿਆਂ ਨੂੰ ਫਿਰ ਅਸਲੀ ਮਾਝਾ ਹੁੰਦਾ ਕੀ ਆ। ਤੁਸੀਂ ਅਜੇ ਤੁਸੀਂ ਸੇਵਾ ਵੇਖੀ ਨਾ ਸਾਡੀ, ਤੇ ਜਦੋਂ ਅਸਲੀ ਸੇਵਾ ਦੇ ਅਸੀਂ ਆਏ ਨਾ, ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ ਐਨਜੀਓ ਆ, ਰੱਬ ਦਾ ਵਾਸਤਾ ਈ, ਪੰਜਾਬ ਕੁੜੀ ਆ ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ ਮਦਦ ਦੇ ਨਾਂ ਤੇ। ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਲੱਖ ਚ ਉਹਨੇ ਪਿੰਡ ਨਹੀਂ ਡੁੱਬੇ ਜਿੰਨੀਆਂ ਐਨਜੀਓ ਬਣਾ ਲਈਆਂ ਸੀ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ ਦੀ ਭਰਾਵੋ, ਸੇਵਾ ਕਰਨੀ, ਕੋਈ ਤਰਤੀਬ ਬਣਾਓ। ਉਹ ਇਹ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ।